ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਕ ਸੱਤਰ ਸਾਲ ਦੀ ਬੁੱਢੀ ਮਾਂ, ਜਿਸ ਦਾ ਨਾਮ ਗੁਰਦਿਆਲ ਕੌਰ ਸੀ। ਗੁਰਦਿਆਲ ਕੌਰ ਦੇ ਪਤੀ ਨੂੰ ਸਵਰਗਵਾਸ ਹੋਇਆਂ ਕਾਫੀ ਸਾਲ ਹੋ ਚੁੱਕੇ ਸਨ। ਉਸ ਨੇ ਖੁਦ ਭੁੱਖੀ ਪਿਆਸੀ ਰਹਿ ਕੇ ਆਪਣੇ ਪੁੱਤ ਗੁਰਵੀਰ ਨੂੰ ਪਾਲਿਆ ਪੋਸਿਆ ਤੇ ਦਿਨ ਰਾਤ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਪੁੱਤ ਨੂੰ ਚੰਗਾ ਪੜ੍ਹਾਇਆ ਲਿਖਾਇਆ ਅਤੇ ਉਸ ਦਾ ਪਾਲਣ ਪੋਸ਼ਣ ਕੀਤਾ। ਅੱਜ ਉਸ ਦਾ ਪੁੱਤ ਜਵਾਨ ਹੋ ਚੁੱਕਿਆ ਸੀ। ਹੁਣ ਉਹ ਬਟਾਲੇ ਵਿੱਚ ਸਰਕਾਰੀ ਨੌਕਰੀ ਕਰਨ ਲੱਗ ਗਿਆ। ਇਸੇ ਦੌਰਾਨ ਉਸ ਦੀ ਸ਼ਹਿਰ ਵਿੱਚ ਕਈ ਦੋਸਤ ਵੀ ਬਣ ਗਏ। ਉਹਨਾਂ ਵਿੱਚੋਂ ਇੱਕ ਦੋਸਤ ਉਸ ਦਾ ਬਹੁਤ ਹੀ ਪੱਕਾ ਦੋਸਤ ਸੀ। ਗੁਰਵੀਰ ਉਸ ਦੇ ਘਰ ਹੀ ਰਹਿੰਦਾ ਸੀ ਤੇ ਇਕੱਠੇ ਹੀ ਦਫ਼ਤਰ ਜਾਂਦੇ। ਇੱਦਾਂ ਹੀ ਵਕਤ ਗੁਜ਼ਰਦਾ ਗਿਆ ਅਤੇ ਉਸ ਦਾ ਕੰਮ ਵੀ ਚੰਗਾ ਚੱਲਦਾ ਰਿਹਾ। ਗੁਰਵੀਰ ਨੂੰ ਨੌਕਰੀ ਵਿੱਚ ਤਰੱਕੀ ਮਿਲ ਗਈ ਸੀ ਅਤੇ ਹੁਣ ਉਸ ਦੀ ਤਨਖਾਹ ਵੀ ਖਾਸੀ ਵੱਧ ਗਈ ਸੀ। ਉਹ ਸ਼ਹਿਰ ਵਿੱਚ ਕੰਮ ਕਰਕੇ ਬਹੁਤ ਖੁਸ਼ ਸੀ। ਅੱਜ ਗੁਰਵੀਰ ਦਾ ਜਨਮਦਿਨ ਸੀ। ਦਫ਼ਤਰ ਵਿੱਚ ਸਾਰਿਆਂ ਨੇ ਗੁਰਵੀਰ ਨੂੰ ਉਸ ਦੇ ਜਨਮਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੱਤੀਆਂ ਅਤੇ ਫਿਰ ਸ਼ਾਮ ਨੂੰ ਦਫ਼ਤਰ ਤੋਂ ਫ੍ਰੀ ਹੁੰਦੇ ਹੀ ਗੁਰਵੀਰ ਨੇ ਆਪਣੇ ਖਾਸ ਦੋਸਤਾਂ ਨੂੰ ਇੱਕ ਚੰਗੇ ਹੋਟਲ ਵਿੱਚ ਪਾਰਟੀ ਕੀਤੀ। ਪਾਰਟੀ ਖਤਮ ਹੋਣ ਤੋਂ ਬਾਅਦ ਉਸ ਦੇ ਸਾਰੇ ਦੋਸਤ ਆਪਣੇ ਆਪਣੇ ਘਰ ਚਲੇ ਗਏ। ਗੁਰਵੀਰ ਸ਼ਹਿਰ ਵਿੱਚ ਰਹਿੰਦਿਆਂ ਉੱਥੋਂ ਦੇ ਲੋਕਾਂ ਨਾਲ ਇੰਨਾ ਘੁਲ ਮਿਲ ਗਿਆ ਸੀ ਕਿ ਉਸ ਨੂੰ ਪਿੰਡ ਵਿੱਚ ਰਹਿੰਦੀ ਆਪਣੀ ਬੁੱਢੀ ਮਾਂ ਦਾ ਜ਼ਰਾ ਵੀ ਖਿਆਲ ਨਾ ਆਇਆ। ਪਿੰਡ ਵਿੱਚ ਉਸ ਦੀ ਬੁੱਢੀ ਮਾਂ ਆਪਣੇ ਪੁੱਤ ਦੀ ਤਰੱਕੀ ਲਈ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦੀ ਅਤੇ ਪਰਮਾਤਮਾ ਤੋਂ ਆਪਣੇ ਪੁੱਤ ਦੀ ਲੰਮੀ ਉਮਰ ਦੀ ਕਾਮਨਾ ਵੀ ਕਰਦੀ। ਇੱਥੇ ਪਿੰਡ ਵਿੱਚ ਗੁਰਵੀਰ ਦੀ ਮਾਂ ਇਹ ਆਸ ਲਗਾ ਕੇ ਬੈਠੀ ਹੋਈ ਸੀ ਕਿ ਉਸ ਦਾ ਪੁੱਤ ਸ਼ਹਿਰ ਤੋਂ ਆਵੇਗਾ ਅਤੇ ਸਾਰੀਆਂ ਮੁਸ਼ਕਲਾਂ ਹੱਲ ਕਰ ਦੇਵੇਗਾ। ਪਰ ਉੱਧਰ ਗੁਰਵੀਰ ਤਾਂ ਪਿੰਡ ਵਿੱਚ ਰਹਿੰਦੀ ਆਪਣੀ ਬੁੱਢੀ ਮਾਂ ਨੂੰ ਬਿਲਕੁਲ ਹੀ ਭੁੱਲ ਚੁੱਕਿਆ ਸੀ। ਗੁਰਵੀਰ ਨੂੰ ਆਪਣੇ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ ਅਤੇ ਪਾਰਟੀ ਕਰਨਾ ਬਹੁਤ ਵਧੀਆ ਲੱਗਦਾ ਸੀ।
ਪਰ ਉਸ ਨੂੰ ਆਪਣੀ ਬੁੱਢੀ ਮਾਂ ਦੀ ਕੋਈ ਵੀ ਚਿੰਤਾ ਨਹੀਂ ਸੀ। ਹੁਣ ਗੁਰਵੀਰ ਇੰਨਾ ਅਮੀਰ ਹੋ ਚੁੱਕਿਆ ਸੀ ਕਿ ਉਸ ਨੇ ਸ਼ਹਿਰ ਵਿੱਚ ਇੱਕ ਬਹੁਤ ਵੱਡਾ ਘਰ ਖਰੀਦ ਲਿਆ ਸੀ। ਫਿਰ ਉਸ ਤੋਂ ਬਾਅਦ ਗੱਡੀਆਂ ਖਰੀਦੀਆਂ, ਵੱਡੇ-ਵੱਡੇ ਮਕਾਨ ਹੋਰ ਵੀ ਖਰੀਦ ਲਏ। ਪਰ ਉਸਨੇ ਆਪਣੇ ਪਿੰਡ ਵਿੱਚ ਰਹਿੰਦੀ ਮਾਂ ਨੂੰ ਇੱਕ ਵਾਰ ਵੀ ਆਪਣੇ ਕੋਲ ਸ਼ਹਿਰ ਵਿੱਚ ਨਾ ਬੁਲਾਇਆ। ਉਹ ਸ਼ਹਿਰ ਵਿੱਚ ਆਰਾਮ ਦੀ ਜ਼ਿੰਦਗੀ ਜਿਉਂ ਰਿਹਾ ਸੀ। ਉਸ ਦੀ ਬੁੱਢੀ ਮਾਂ ਉਸ ਨੂੰ ਰੋਜ਼ ਫੋਨ ਕਰਦੀ, ਪਰ ਉਹ ਇੱਕ ਵਾਰ ਵੀ ਫੋਨ ਨਾ ਚੁੱਕਦਾ। ਉਸ ਦੀ ਮਾਂ ਪਰੇਸ਼ਾਨ ਹੋ ਕੇ ਉਸ ਨੂੰ ਵਾਰ-ਵਾਰ ਫੋਨ ਕਰ ਰਹੀ ਸੀ। ਪਰ ਇਸ ਤਰ੍ਹਾਂ ਮਾਂ ਦੇ ਵਾਰ-ਵਾਰ ਫੋਨ ਕਰਨ 'ਤੇ ਗੁਰਵੀਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਗੁਰਵੀਰ ਨੇ ਗੁੱਸੇ ਵਿੱਚ ਫੋਨ ਚੁੱਕਿਆ ਤੇ ਕਿਹਾ, ਕੀ ਹੋਇਆ ਮਾਂ, ਕਿਉਂ ਤੂੰ ਮੈਨੂੰ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਕਰ ਰਹੀ ਹੈ? ਕੀ ਤੁਹਾਡੇ ਤੁਹਾਨੂੰ ਫੋਨ ਕਰਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈ? ਗੁਰਵੀਰ ਦੀ ਮਾਂ ਨੇ ਨਿਮਰਤਾ ਨਾਲ ਕਿਹਾ, ਗੁਰਵੀਰ ਬੇਟਾ, ਤੂੰ ਇੱਕ ਵਾਰ ਆ ਕੇ ਮੈਨੂੰ ਮਿਲ ਜਾ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਕਿਉਂਕਿ ਬੇਟਾ ਤੂੰ ਹੀ ਤਾਂ ਮੇਰੀ ਜ਼ਿੰਦਗੀ ਹੈ। ਆਖਰ ਤੇਰੇ ਬਿਨਾਂ ਮੇਰਾ ਹੈ ਹੀ ਕੌਣ? ਇਸ ਪੂਰੀ ਦੁਨੀਆ ਦੇ ਵਿੱਚ ਇੱਕ ਤੂੰ ਹੀ ਤਾਂ ਮੇਰਾ ਹੈ। ਇਹ ਕਹਿੰਦੇ ਹੋਏ ਉਸ ਦੀ ਬੁੱਢੀ ਮਾਂ ਰੋਣ ਲੱਗਦੀ ਹੈ। ਬਸ ਬੇਟਾ, ਇੱਕ ਵਾਰ ਆ ਜਾ ਆਪਣੀ ਮਾਂ ਦੇ ਲਈ। ਪਰ ਉਸਦੇ ਬੇਟੇ ਗੁਰਵੀਰ ਨੂੰ ਤਾਂ ਬਹੁਤ ਜ਼ਿਆਦਾ ਘਮੰਡ ਸੀ, ਕਿਉਂਕਿ ਹੁਣ ਉਹ ਕਰੋੜਾਂ ਰੁਪਈਆਂ ਦਾ ਮਾਲਕ ਬਣ ਚੁੱਕਿਆ ਸੀ ਅਤੇ ਹੁਣ ਉਸ ਨੂੰ ਆਪਣੀ ਮਾਂ ਦੀ ਕਹੀ ਹੋਈ ਹਰ ਗੱਲ ਬੁਰੀ ਲੱਗ ਰਹੀ ਸੀ। ਪਰ ਫੇਰ ਉਸਨੇ ਆਪਣੀ ਮਾਂ ਨੂੰ ਕਿਹਾ, ਠੀਕ ਹੈ, ਮੈਂ ਇੱਕ ਦਿਨ ਲਈ ਤੁਹਾਨੂੰ ਮਿਲਣ ਲਈ ਆ ਜਾਵਾਂਗਾ। ਆਪਣੇ ਬੇਟੇ ਦੇ ਇਹ ਸ਼ਬਦ ਸੁਣ ਕੇ ਗੁਰਵੀਰ ਦੀ ਮਾਂ ਬਹੁਤ ਖੁਸ਼ ਹੋ ਜਾਂਦੀ ਹੈ। ਅੱਜ ਬੇਟੇ ਦੇ ਆਉਣ ਦਾ ਦਿਨ ਸੀ। ਗੁਰਵੀਰ ਦੀ ਮਾਂ ਅੱਜ ਬਹੁਤ ਹੀ ਖੁਸ਼ ਸੀ ਅਤੇ ਆਪਣੇ ਬੇਟੇ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਉਸਦਾ ਬੇਟਾ ਘਰ ਦੇ ਦਰਵਾਜ਼ੇ 'ਤੇ ਆਇਆ ਤਾਂ ਮਾਂ ਨੇ ਭੱਜ ਕੇ ਜਾ ਕੇ ਉਸ ਨੂੰ ਗਲ ਨਾਲ ਲਗਾਇਆ। ਪਰ ਮਾਂ ਦੀ ਮਮਤਾ ਦਾ ਬੇਟੇ 'ਤੇ ਕੋਈ ਅਸਰ ਨਾ ਹੋਇਆ, ਕਿਉਂਕਿ ਉਸ ਨੂੰ ਪੈਸੇ ਦਾ ਬਹੁਤ ਘਮੰਡ ਸੀ।
ਗੁਰਵੀਰ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਹਮੇਸ਼ਾ ਕਹਿੰਦੀ ਹੈ ਨਾ ਕਿ ਮਾਂ ਦਾ ਕਰਜ਼ ਇਸ ਦੁਨੀਆ ਵਿੱਚ ਕੋਈ ਨਹੀਂ ਉਤਾਰ ਸਕਦਾ। ਅੱਜ ਮੈਂ ਤੇਰੇ ਸਾਰੇ ਕਰਜ਼ ਚੁਕਾ ਦੇਵਾਂਗਾ। ਮਾਂ, ਮੈਨੂੰ ਦੱਸ ਕਿੰਨਾ ਕਰਜ਼ ਹੈ ਤੇਰਾ? ਤੈਨੂੰ ਕੀ ਚਾਹੀਦਾ ਹੈ? ਘਰ, ਗੱਡੀ, ਵੱਡੇ-ਵੱਡੇ ਮਕਾਨ, ਰੁਪਏ ਪੈਸੇ, ਸੋਨਾ ਚਾਂਦੀ? ਦੱਸ ਮਾਂ, ਤੈਨੂੰ ਕੀ ਦੇਵਾਂ ਜਿਸ ਨਾਲ ਤੇਰਾ ਕਰਜ਼ ਉਤਰ ਜਾਵੇ ਅਤੇ ਤੂੰ ਮੈਨੂੰ ਕਦੇ ਵੀ ਅਜਿਹਾ ਨਾ ਆਖੇਂ ਕਿ ਮਾਂ ਦਾ ਕਰਜ਼ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਉਤਾਰ ਸਕਦਾ। ਤਾਂ ਉਸ ਦੀ ਮਾਂ ਨੇ ਬੜੇ ਹੀ ਪਿਆਰ ਨਾਲ ਉੱਤਰ ਦਿੱਤਾ, ਬੇਟਾ, ਘਰ, ਗੱਡੀ, ਵੱਡੇ-ਵੱਡੇ ਮਕਾਨ ਤੇ ਸੋਨਾ ਚਾਂਦੀ ਨਾਲ ਤਾਂ ਮੇਰਾ ਕਰਜ਼ ਨਹੀਂ ਉਤਰੇਗਾ। ਜੇਕਰ ਤੂੰ ਮੇਰਾ ਕਰਜ਼ ਉਤਾਰਨਾ ਹੀ ਚਾਹੁੰਦਾ ਹੈ ਤਾਂ ਤੂੰ ਮੇਰਾ ਇੱਕ ਕੰਮ ਕਰ। ਮੈਂ ਤੈਨੂੰ ਅਜਿਹੇ ਤਿੰਨ ਕੰਮ ਕਰਨ ਲਈ ਦੇਵਾਂਗੀ ਜੋ ਤੈਨੂੰ ਤਿੰਨੇ ਕੰਮ ਪੂਰੇ ਕਰਨੇ ਪੈਣਗੇ ਅਤੇ ਜੇਕਰ ਤੂੰ ਇਹ ਤਿੰਨੇ ਕੰਮ ਪੂਰੇ ਕਰ ਦਿੱਤੇ ਤਾਂ ਮੈਂ ਸਮਝਾਂਗੀ ਕਿ ਤੂੰ ਮੇਰਾ ਕਰਜ਼ ਉਤਾਰ ਦਿੱਤਾ ਹੈ। ਅੱਗੋਂ ਗੁਰਵੀਰ ਨੇ ਘਮੰਡ ਵਿੱਚ ਕਿਹਾ, ਮਾਂ, ਤਿੰਨ ਕੰਮ ਤਾਂ ਕੀ, ਮੈਨੂੰ ਚਾਹੇ ਵੀਹ ਕੰਮ ਦੇ ਦੇ, ਮੈਂ ਤੈਨੂੰ ਸਾਰੇ ਕੰਮ ਪੂਰੇ ਕਰਕੇ ਦਿਖਾਵਾਂਗਾ। ਮੈਨੂੰ ਕੀ ਕਰਨਾ ਪਵੇਗਾ, ਜਲਦੀ ਦੱਸੋ। ਮਾਂ ਨੇ ਅੱਜ ਆਪਣੇ ਬੇਟੇ ਨੂੰ ਪਹਿਲਾ ਕੰਮ ਦਿੱਤਾ, ਜਿਸ ਵਿੱਚ ਬੇਟੇ ਨੂੰ ਆਪਣੀ ਮਾਂ ਦੇ ਕਹੇ ਅਨੁਸਾਰ ਪੰਜ ਕਿੱਲੋ ਵਜ਼ਨ ਨੂੰ ਇੱਕ ਕੱਪੜੇ ਵਿੱਚ ਲਪੇਟ ਕੇ ਉਸ ਨੂੰ ਆਪਣੇ ਪੇਟ ਉੱਪਰ ਸਵੇਰ ਤੋਂ ਸ਼ਾਮ ਤੱਕ ਚੌਵੀ ਘੰਟਿਆਂ ਲਈ ਬੰਨ੍ਹਣਾ ਸੀ ਤੇ ਫਿਰ ਮਾਂ ਦੇ ਕੋਲ ਜਾਣਾ ਸੀ। ਆਪਣੀ ਮਾਂ ਦੇ ਕਹਿਣ 'ਤੇ ਗੁਰਵੀਰ ਨੇ ਇੱਕ ਪੱਥਰ ਲਿਆ ਜਿਸ ਦਾ ਵਜ਼ਨ ਪੰਜ ਕਿੱਲੋ ਸੀ ਤੇ ਉਹ ਆਪਣੇ ਪੇਟ 'ਤੇ ਬੰਨ੍ਹ ਲਿਆ ਤੇ ਉੱਥੋਂ ਚਲਾ ਗਿਆ। ਹੁਣ ਉਸ ਨੇ ਉਹ ਪੱਥਰ ਬੰਨ੍ਹੇ ਬੰਨ੍ਹੇ ਹੀ ਦਿਨ ਦਾ ਸਾਰਾ ਕੰਮ ਕਰਨਾ ਸੀ, ਪਰ ਉਸ ਦੇ ਲਈ ਅਜਿਹਾ ਕਰਨਾ ਮੁਸ਼ਕਲ ਹੋ ਰਿਹਾ ਸੀ। ਪੱਥਰ ਦੇ ਬੋਝ ਕਾਰਨ ਉਹ ਜਲਦੀ ਥੱਕ ਗਿਆ। ਦਿਨ ਤਾਂ ਉਸਨੇ ਜਿਵੇਂ-ਤਿਵੇਂ ਕਰਕੇ ਗੁਜ਼ਾਰ ਲਿਆ, ਪਰ ਸ਼ਾਮ ਹੁੰਦੇ ਹੀ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ। ਜਦੋਂ ਉਸ ਤੋਂ ਰਿਹਾ ਨਾ ਗਿਆ ਤਾਂ ਉਹ ਸਿੱਧਾ ਆਪਣੀ ਮਾਂ ਦੇ ਕੋਲ ਗਿਆ ਅਤੇ ਬੋਲਿਆ, ਮਾਂ, ਮੈਂ ਉਸ ਪੱਥਰ ਨੂੰ ਬੰਨ੍ਹ ਕੇ ਜ਼ਿਆਦਾ ਸਮੇਂ ਲਈ ਨਹੀਂ ਰਹਿ ਸਕਦਾ। ਆਪਣੇ ਬੇਟੇ ਦੀ ਗੱਲ ਸੁਣ ਕੇ ਮਾਂ ਨੇ ਹੱਸਦੇ ਹੋਏ ਕਿਹਾ ਕਿ ਤੂੰ ਚੌਵੀ ਘੰਟੇ ਵੀ ਪੱਥਰ ਦਾ ਭਾਰ ਸੰਭਾਲ ਨਹੀਂ ਸਕਿਆ। ਮੈਂ ਤੈਨੂੰ ਆਪਣੀ ਕੁੱਖ ਵਿੱਚ ਪੂਰੇ ਨੌ ਮਹੀਨੇ ਰੱਖਿਆ ਅਤੇ ਸਾਰੇ ਕੰਮ ਕਰਦੀ ਰਹੀ। ਇਸ ਦੇ ਬਾਅਦ ਵੀ ਮੈਨੂੰ ਥੋੜ੍ਹੀ ਜਿਹੀ ਵੀ ਥਕਾਵਟ ਮਹਿਸੂਸ ਨਹੀਂ ਹੋਈ ਅਤੇ ਤੂੰ ਮਾਂ ਦੇ ਕਰਜ਼ ਦੀ ਤੁਲਨਾ ਤੇਰੇ ਕਮਾਏ ਹੋਏ ਪੈਸਿਆਂ ਨਾਲ ਕਰ ਰਿਹਾ ਸੀ।
ਅੱਜ ਬੇਟਾ ਪਹਿਲੀ ਪ੍ਰੀਖਿਆ ਵਿੱਚ ਅਸਫਲ ਰਿਹਾ, ਪਰ ਬੇਟੇ ਦਾ ਘਮੰਡ ਅਜੇ ਵੀ ਨਹੀਂ ਉਤਰਿਆ ਸੀ ਅਤੇ ਉਸ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਭਲਾ ਮੈਂ ਪਹਿਲੀ ਪ੍ਰੀਖਿਆ ਵਿੱਚ ਅਸਫਲ ਰਿਹਾ, ਪਰ ਹੁਣ ਤੂੰ ਮੈਨੂੰ ਹੋਰ ਕੰਮ ਦੇ ਦੇ, ਮੈਂ ਤੇਰੇ ਸਾਰੇ ਕੰਮ ਖਤਮ ਕਰਕੇ ਦਿਖਾਊਂਗਾ।" ਅੱਜ ਬੇਟੇ ਨੂੰ ਮਾਂ ਨੇ ਦੂਸਰਾ ਕੰਮ ਦਿੱਤਾ, ਕਿਹਾ ਕਿ ਇੱਕ ਰਾਤ ਤੂੰ ਮੇਰੇ ਕਮਰੇ ਵਿੱਚ ਮੇਰੇ ਕੋਲ ਸੌਂ ਜਾ। ਜੇਕਰ ਤੂੰ ਇੱਕ ਰਾਤ ਮੇਰੇ ਕੋਲ ਸੌਂ ਜਾਵੇਂਗਾ ਤਾਂ ਮੈਂ ਸਮਝਾਂਗੀ ਕਿ ਤੂੰ ਮੇਰਾ ਕਰਜ਼ ਉਤਾਰ ਦਿੱਤਾ। ਤਾਂ ਬੇਟੇ ਨੇ ਸੋਚਿਆ ਕਿ ਇੱਕ ਰਾਤ ਦੀ ਤਾਂ ਗੱਲ ਹੈ, ਮੈਂ ਮਾਂ ਕੋਲ ਸੌਂ ਜਾਂਦਾ ਹਾਂ। ਤਾਂ ਉਸ ਦਿਨ ਬੇਟਾ ਆਪਣੀ ਮਾਂ ਦੇ ਕਮਰੇ ਵਿੱਚ ਹੀ ਸੌਂ ਜਾਂਦਾ ਹੈ। ਜਿਵੇਂ ਹੀ ਬੇਟੇ ਨੂੰ ਨੀਂਦ ਆਉਣੀ ਸ਼ੁਰੂ ਹੋਈ ਤਾਂ ਮਾਂ ਨੇ ਉਸ ਨੂੰ ਜਗਾ ਦਿੱਤਾ ਤੇ ਕਿਹਾ ਕਿ ਮੈਨੂੰ ਪਿਆਸ ਲੱਗੀ ਹੈ, ਪੁੱਤ, ਇੱਕ ਗਲਾਸ ਮੈਨੂੰ ਪਾਣੀ ਪਿਆ ਦੇ। ਤਾਂ ਬੇਟੇ ਨੇ ਕਿਹਾ, "ਹਾਂ ਮਾਂ, ਹੁਣੇ ਲੈ ਕੇ ਆਉਂਦਾ ਹਾਂ।" ਮਾਂ ਨੇ ਥੋੜ੍ਹਾ ਜਿਹਾ ਪਾਣੀ ਪੀਤਾ ਤੇ ਬਾਕੀ ਪਾਣੀ ਬੈੱਡ ਉੱਪਰ ਡੋਲ੍ਹ ਦਿੱਤਾ, ਜਿੱਥੇ ਬੇਟਾ ਸੁੱਤਾ ਸੀ। ਜਦੋਂ ਮਾਂ ਨੇ ਪਾਣੀ ਡੋਲ੍ਹ ਦਿੱਤਾ ਤਾਂ ਬੇਟੇ ਨੇ ਕਿਹਾ, "ਮਾਂ, ਇਹ ਕੀ ਕੀਤਾ ਤੁਸੀਂ ਤਾਂ ਮੇਰੀ ਸਾਰੀ ਸੌਣ ਵਾਲੀ ਜਗ੍ਹਾ ਗਿੱਲੀ ਕਰ ਦਿੱਤੀ, ਹੁਣ ਮੈਂ ਕਿਵੇਂ ਸੌਂਵਾਂਗਾ?" ਮਾਂ ਨੇ ਕਿਹਾ, "ਬੇਟਾ, ਗਲਤੀ ਹੋ ਗਈ, ਕੋਈ ਗੱਲ ਨਹੀਂ, ਬਸ ਹੁਣੇ ਹੀ ਸੁੱਕ ਜਾਵੇਗਾ, ਬਸ ਤੂੰ ਇੱਕ ਰਾਤ ਹੀ ਤਾਂ ਸੌਣਾ ਹੈ।" ਜਿਵੇਂ ਤਿਵੇਂ ਗੁਰਵੀਰ ਉਸ ਗਿੱਲੇ ਬੈੱਡ 'ਤੇ ਸੌਂ ਗਿਆ। ਉਸ ਦੀ ਅਜੇ ਅੱਖ ਲੱਗੀ ਹੀ ਸੀ ਤਾਂ ਉਸ ਦੀ ਮਾਂ ਨੇ ਉਸ ਨੂੰ ਫਿਰ ਤੋਂ ਜਗਾ ਦਿੱਤਾ ਤੇ ਕਿਹਾ, "ਬੇਟਾ, ਪਾਣੀ ਪਿਆ ਦੇ।" ਬੇਟੇ ਨੂੰ ਥੋੜ੍ਹਾ ਗੁੱਸਾ ਆਇਆ, ਉਸਨੇ ਕਿਹਾ, "ਮਾਂ, ਹੁਣੇ ਤਾਂ ਤੂੰ ਪਾਣੀ ਪੀਤਾ ਸੀ, ਤੈਨੂੰ ਫਿਰ ਤੋਂ ਪਿਆਸ ਵੀ ਲੱਗ ਗਈ?" ਉਸ ਦੀ ਮਾਂ ਨੇ ਕਿਹਾ, "ਬੇਟਾ, ਗਰਮੀ ਬਹੁਤ ਜ਼ਿਆਦਾ ਹੈ, ਇਸ ਲਈ ਪਿਆਸ ਲੱਗ ਰਹੀ ਹੈ। ਬੇਟਾ, ਮੈਨੂੰ ਇੱਕ ਗਲਾਸ ਪਾਣੀ ਪਿਲਾ ਦੇ।" ਬੇਟੇ ਨੇ ਮੂੰਹ ਜਿਹਾ ਬਣਾਇਆ ਤੇ ਪਾਣੀ ਲੈਣ ਲਈ ਚਲਿਆ ਗਿਆ ਅਤੇ ਮਾਂ ਨੇ ਥੋੜ੍ਹਾ ਜਿਹਾ ਪਾਣੀ ਪੀਤਾ ਤੇ ਫਿਰ ਤੋਂ ਬਾਕੀ ਬਚਿਆ ਪਾਣੀ ਉਸਨੇ ਬੈੱਡ 'ਤੇ ਡੋਲ੍ਹ ਦਿੱਤਾ। ਹੁਣ ਬੇਟੇ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਹੋ ਗਿਆ ਅਤੇ ਉਸਨੇ ਆਪਣੀ ਮਾਂ ਨੂੰ ਕਈ ਅਪਸ਼ਬਦ ਵੀ ਬੋਲੇ, "ਮਾਂ, ਤੂੰ ਪਾਗਲ ਹੋ ਗਈ ਹੈ, ਤੂੰ ਮੇਰੇ ਸੌਣ ਦੀ ਜਗ੍ਹਾ 'ਤੇ ਪਾਣੀ ਸੁੱਟ ਦਿੱਤਾ, ਤੂੰ ਵਾਰ-ਵਾਰ ਮੇਰਾ ਬਿਸਤਰ ਕਿਉਂ ਖਰਾਬ ਕਰ ਰਹੀ ਹੈ?" ਪਰ ਮਾਂ ਕੁਝ ਨਾ ਬੋਲੀ ਤੇ ਉਸਨੂੰ ਸ਼ਾਂਤ ਸੁਭਾਅ ਵਿੱਚ ਕਿਹਾ, "ਬੁੱਢੀ ਹੋ ਗਈ ਆਂ ਨਾ ਬੇਟਾ, ਗਲਤੀ ਹੋ ਗਈ।
ਕੋਈ ਗੱਲ ਨਹੀਂ, ਇੱਕ ਰਾਤ ਦੀ ਤਾਂ ਗੱਲ ਹੈ, ਸੌਂ ਜਾ ਹੁਣ, ਇਹ ਥੋੜ੍ਹੀ ਦੇਰ ਵਿੱਚ ਸੁੱਕ ਜਾਵੇਗਾ। ਕਾਫ਼ੀ ਦੇਰ ਤੱਕ ਉਸ ਨੂੰ ਨੀਂਦ ਨਾ ਆਈ, ਪਰ ਇੱਕ ਘੰਟੇ ਬਾਅਦ ਬੇਟੇ ਦੀ ਅੱਖ ਨੀਂਦ ਨਾਲ ਭਾਰੀ ਜਿਹੀ ਹੋਣ ਹੀ ਲੱਗੀ ਸੀ ਤਾਂ ਮਾਂ ਨੇ ਫਿਰ ਤੋਂ ਆਪਣੇ ਬੇਟੇ ਨੂੰ ਉਠਾ ਦਿੱਤਾ ਤੇ ਕਿਹਾ, ਬੇਟਾ ਪਾਣੀ। ਮਾਂ ਨੇ ਅਜੇ ਇੰਨਾ ਹੀ ਕਿਹਾ ਸੀ ਕਿ ਬੇਟਾ ਭੜਕ ਉੱਠਿਆ ਤੇ ਬੋਲਿਆ, ਪਹਾੜ ਵਿੱਚ ਜਾਵੇ ਤੂੰ ਤੇ ਤੇਰਾ ਕਰਜ਼, ਮੈਂ ਜਾ ਰਿਹਾ ਹਾਂ ਆਪਣੇ ਕਮਰੇ ਵਿੱਚ ਸੌਣ। ਇੰਨਾ ਸੁਣਦੇ ਹੀ ਮਾਂ ਨੇ ਆਪਣੇ ਬੇਟੇ ਦੀ ਗੱਲ੍ਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ, ਤੂੰ ਮੇਰਾ ਕਰਜ਼ਾ ਉਤਾਰਨ ਚੱਲਿਆ ਸੀ? ਇੱਕ ਰਾਤ ਮੇਰੇ ਕਮਰੇ ਵਿੱਚ ਸੌਂ ਗਿਆ ਅਤੇ ਮੈਂ ਦੋ ਵਾਰ ਬਿਸਤਰਾ ਕੀ ਗਿੱਲਾ ਕਰ ਦਿੱਤਾ, ਤੂੰ ਇੱਥੋਂ ਭੱਜ ਰਿਹਾ ਹੈਂ? ਮੈਂ ਤਾਂ ਤੇਰਾ ਬਿਸਤਰਾ ਸਾਫ਼ ਪਾਣੀ ਨਾਲ ਗਿੱਲਾ ਕੀਤਾ ਸੀ, ਪਰ ਜਦੋਂ ਤੂੰ ਛੋਟਾ ਸੀ ਤਾਂ ਮੇਰਾ ਬਿਸਤਰਾ ਆਪਣੇ ਮਲ-ਮੂਤਰ ਨਾਲ ਗਿੱਲਾ ਕਰਦਾ ਸੀ ਅਤੇ ਮੈਂ ਆਪ ਗਿੱਲੇ ਬਿਸਤਰੇ 'ਤੇ ਸੌਂ ਜਾਂਦੀ ਸੀ ਤੇ ਤੈਨੂੰ ਸੁੱਕੀ ਜਗ੍ਹਾ 'ਤੇ ਪਾਉਂਦੀ ਸੀ। ਮੈਂ ਸਾਰੀ ਰਾਤ ਤੇਰੀ ਗੰਦਗੀ ਵਿੱਚ ਸੌਂਦੀ ਸੀ ਤੇ ਫਿਰ ਵੀ ਮੇਰਾ ਪਿਆਰ ਤੇਰੇ ਨਾਲੋਂ ਘੱਟ ਨਹੀਂ ਹੋਇਆ। ਅੱਜ ਬੇਟਾ ਦੂਜੀ ਪ੍ਰੀਖਿਆ ਵਿੱਚ ਵੀ ਅਸਫਲ ਰਿਹਾ, ਪਰ ਬੇਟੇ ਦਾ ਘਮੰਡ ਅਜੇ ਵੀ ਨਹੀਂ ਉਤਰਿਆ ਸੀ। ਉਸਨੇ ਆਪਣੀ ਮਾਂ ਨੂੰ ਕਿਹਾ, ਮਾਂ, ਚਾਹੇ ਮੈਂ ਦੋ ਪ੍ਰੀਖਿਆਵਾਂ ਵਿੱਚੋਂ ਅਸਫਲ ਰਿਹਾ ਹਾਂ, ਤੂੰ ਕੋਈ ਹੋਰ ਕੰਮ ਦੇ ਦੇ, ਮੈਂ ਤੇਰੇ ਸਾਰੇ ਕੰਮ ਖਤਮ ਕਰਕੇ ਦਿਖਾਊਂਗਾ। ਮਾਂ ਤਾਂ ਮਾਂ ਹੁੰਦੀ ਹੈ। ਅੱਜ ਬੇਟੇ ਦੀ ਤੀਸਰੀ ਪ੍ਰੀਖਿਆ ਸੀ। ਮਾਂ ਨੇ ਬੇਟੇ ਨੂੰ ਕਿਹਾ, ਮੈਂ ਤੈਨੂੰ ਇੱਕ ਸਵਾਲ ਕਈ ਵਾਰ ਕਰੂੰਗੀ ਅਤੇ ਤੂੰ ਉਸ ਦਾ ਜਵਾਬ ਦੇਣਾ ਹੋਵੇਗਾ, ਪਰ ਯਾਦ ਰੱਖਣਾ ਇੱਕ ਵਾਰ ਵੀ ਗੁੱਸਾ ਨਹੀਂ ਕਰਨਾ, ਨਹੀਂ ਤਾਂ। ਬੇਟੇ ਨੇ ਕਿਹਾ, ਠੀਕ ਹੈ ਮਾਂ, ਮੈਂ ਗੁੱਸਾ ਨਹੀਂ ਕਰੂੰਗਾ। ਅਚਾਨਕ ਉਹਨਾਂ ਦੀ ਖਿੜਕੀ 'ਤੇ ਕਾਂ ਆ ਕੇ ਬੈਠ ਗਿਆ। ਮਾਂ ਨੇ ਆਪਣੇ ਬੇਟੇ ਨੂੰ ਕਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਕੀ ਹੈ? ਤਾਂ ਬੇਟੇ ਨੇ ਕਿਹਾ, ਇਹ ਇੱਕ ਕਾਂ ਹੈ। ਫਿਰ ਮਾਂ ਨੇ ਆਪਣੇ ਬੇਟੇ ਤੋਂ ਦੂਸਰੀ ਵਾਰ ਫਿਰ ਤੋਂ ਇਹੀ ਸਵਾਲ ਪੁੱਛਿਆ ਕਿ ਇਹ ਕੀ ਹੈ? ਇੱਕ ਕਾਂ ਹੈ, ਮੈਂ ਹੁਣੇ ਤਾਂ ਤੁਹਾਨੂੰ ਕਿਹਾ। ਥੋੜ੍ਹੀ ਦੇਰ ਬਾਅਦ ਫਿਰ ਮਾਂ ਨੇ ਆਪਣੇ ਬੇਟੇ ਨੂੰ ਪੁੱਛਿਆ ਕਿ ਇਹ ਕੀ ਹੈ? ਇਸ ਵਾਰ ਬੇਟਾ ਗੁੱਸੇ ਵਿੱਚ ਬੋਲਿਆ, ਇਹ ਇੱਕ ਕਾਂ ਹੈ। ਕਾਂ ਥੋੜ੍ਹੀ ਦੇਰ ਬਾਅਦ ਫਿਰ ਤੋਂ ਮਾਂ ਨੇ ਚੌਥੀ ਵਾਰ ਬੇਟੇ ਨੂੰ ਕਿਹਾ, ਇਹ ਕੀ ਹੈ? ਫਿਰ ਬੇਟਾ ਆਪਣੀ ਮਾਂ ਦੇ ਉੱਪਰ ਗੁੱਸੇ ਵਿੱਚ ਚੀਕਿਆ ਤੇ ਆਪਣੀ ਮਾਂ ਨੂੰ ਕਿਹਾ, ਮੈਂ ਕਿੰਨੀ ਵਾਰ ਦੱਸ ਚੁੱਕਿਆ ਹਾਂ, ਇਹ ਕਾਂ ਹੈ ਕਾਂ। ਫਿਰ ਤੂੰ ਮਾਂ ਮੇਰੇ ਤੋਂ ਵਾਰ-ਵਾਰ ਇਹੀ ਸਵਾਲ ਕਿਉਂ ਕਰ ਰਹੀ ਹੈ? ਥੋੜ੍ਹੀ ਦੇਰ ਬਾਅਦ ਮਾਂ ਆਪਣੇ ਕਮਰੇ ਵਿੱਚ ਗਈ ਤੇ ਇੱਕ ਪੁਰਾਣੀ ਡਾਇਰੀ ਲੈ ਕੇ ਵਾਪਸ ਆਈ, ਜਿਸ ਨੂੰ ਉਸਨੇ ਆਪਣੇ ਬੇਟੇ ਦੇ ਜਨਮ ਤੋਂ ਬਾਅਦ ਬਣਾ ਕੇ ਰੱਖਿਆ ਸੀ। ਉਸਨੇ ਇੱਕ ਪੇਜ ਖੋਲ੍ਹਿਆ ਤੇ ਉਸ ਪੇਜ ਨੂੰ ਆਪਣੇ ਬੇਟੇ ਨੂੰ ਪੜ੍ਹਨ ਲਈ ਕਿਹਾ। ਉਸ ਵਿੱਚ ਲਿਖਿਆ ਸੀ, ਅੱਜ ਮੈਂ ਮੰਜੇ 'ਤੇ ਬੈਠੀ ਸੀ। ਤਿੰਨ ਸਾਲ ਦਾ ਮੇਰਾ ਬੇਟਾ ਵੀ ਮੇਰੇ ਨਾਲ ਮੰਜੇ 'ਤੇ ਬੈਠਾ ਸੀ। ਇੱਕ ਕਾਂ ਖਿੜਕੀ 'ਤੇ ਆ ਕੇ ਬੈਠ ਗਿਆ ਸੀ। ਮੇਰੇ ਬੇਟੇ ਨੇ ਮੇਰੇ ਤੋਂ ਵੀਹ ਵਾਰ ਪੁੱਛਿਆ ਕਿ ਇਹ ਕੀ ਹੈ ਮਾਂ? ਮੈਂ ਕਿਹਾ ਆਪਣੇ ਬੇਟੇ ਨੂੰ ਵੀਹ ਵਾਰ ਹੀ ਜਵਾਬ ਦਿੱਤਾ ਸੀ ਕਿ ਇਹ ਇੱਕ ਕਾਂ ਹੈ। ਮੈਂ ਉਸਨੂੰ ਹਰ ਵਾਰ ਪਿਆਰ ਨਾਲ ਗਲੇ ਲਗਾਇਆ। ਮੈਨੂੰ ਮੇਰੇ ਬੇਟੇ ਨੇ ਵੀਹ ਵਾਰ ਇਹ ਸਵਾਲ ਪੁੱਛਿਆ ਅਤੇ ਮੈਂ ਵੀਹ ਵਾਰ ਹੀ ਖੁਸ਼ੀ-ਖੁਸ਼ੀ ਜਵਾਬ ਦਿੱਤਾ। ਮੈਨੂੰ ਬਿਲਕੁਲ ਵੀ ਗੁੱਸਾ ਨਹੀਂ ਆਇਆ ਸੀ ਤੇ ਅੱਜ ਸਿਰਫ ਮੈਂ ਬੇਟੇ ਤੋਂ ਚਾਰ ਵਾਰ ਹੀ ਸਵਾਲ ਪੁੱਛਿਆ ਤਾਂ ਬੇਟੇ ਨੂੰ ਇੰਨਾ ਗੁੱਸਾ ਆਇਆ। ਅੱਜ ਤਿੰਨੇ ਪ੍ਰੀਖਿਆਵਾਂ ਵਿੱਚ ਬੇਟਾ ਅਸਫਲ ਹੋ ਚੁੱਕਿਆ ਸੀ ਅਤੇ ਹੁਣ ਬੇਟੇ ਦਾ ਘਮੰਡ ਵੀ ਚਕਨਾਚੂਰ ਹੋ ਚੁੱਕਿਆ ਸੀ ਅਤੇ ਉਹ ਹੁਣ ਬਸ ਰੋਈ ਜਾ ਰਿਹਾ ਸੀ। ਮਾਂ ਨੇ ਬੇਟੇ ਨੂੰ ਕਿਹਾ, ਬੇਟਾ, ਤੇਰਾ ਇਹ ਘਰ, ਲੱਖਾਂ ਕਰੋੜਾਂ ਰੁਪਏ, ਗੱਡੀਆਂ, ਵੱਡੇ ਵੱਡੇ ਮਕਾਨ, ਸੋਨਾ ਚਾਂਦੀ, ਇਹ ਸਭ ਚੀਜ਼ਾਂ ਮਾਂ ਦੀ ਮਮਤਾ ਦੇ ਅੱਗੇ ਕੁਝ ਵੀ ਨਹੀਂ ਹਨ। ਦੁਨੀਆ ਦੀ ਹਰ ਇੱਕ ਚੀਜ਼ ਮਾਂ ਦੀ ਮਮਤਾ ਅੱਗੇ ਕੁਝ ਵੀ ਨਹੀਂ ਹੈ। ਸਾਡੀ ਸੰਸਕ੍ਰਿਤੀ ਵਿੱਚ, ਵੇਦਾਂ ਵਿੱਚ ਵੀ ਭਗਵਾਨ ਤੋਂ ਪਹਿਲਾਂ ਮਾਤਾ ਪਿਤਾ ਦਾ ਸਥਾਨ ਦੱਸਿਆ ਗਿਆ ਹੈ। ਇਸ ਲਈ ਸਾਨੂੰ ਕਦੇ ਵੀ ਆਪਣੀਆਂ ਸਫਲਤਾਵਾਂ ਦਾ ਰੋਹਬ ਆਪਣੇ ਮਾਤਾ ਪਿਤਾ ਨੂੰ ਨਹੀਂ ਦਿਖਾਉਣਾ ਚਾਹੀਦਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਹਾਰ ਕੇ ਤੁਹਾਨੂੰ ਜਿਤਾਇਆ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ।